ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਜੈ ਮਾਨਯਵਰ ਕਾਂਸ਼ੀਰਾਮ। ਅ, ਸਾਥੀਓ, ਕਾਂਸ਼ੀਰਾਮ ਸਾਹਿਬ ਨੂੰ ਯਾਦ ਕਰਨ ਦੇ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ। ਬਾਬਾ ਸ- ਅ, ਮੇਜਰ ਸੋਮਨਾਥ ਜੀ ਨੇ ਕਾਂਸ਼ੀਰਾਮ ਸਾਹਿਬ ਦੇ ਨਾਲ ਜਿਹੜੇ ਉਹਨਾਂ ਦੇ ਤਜਰਬੇ ਨੇ, ਉਹ ਸਾਂਝੇ ਕੀਤੇ ਔਰ ਕਾਂਸ਼ੀਰਾਮ ਸਾਹਿਬ ਨੇ ਬਹੁਤ ਲੰਬੀ ਲੜਾਈ ਜਿਹੜੀ ਆ ਉਹ ਲੜੀ ਹੈ। ਇੱਕ ਸ਼ਾਇਰ ਨੇ ਲਿਖਿਆ ਸੀ, ਅਸੀਂ ਸਾਹਿਬ ਦੀਆਂ ਸਿਫਤਾਂ ਕਰ ਰਹੇ ਹਾਂ, ਉਹਨਾਂ ਨਾਲ ਜੋ ਸਾਡੀ ਐਕਸਪੀਰੀਅੰਸ ਹੋਏ, ਉਹ ਅਸੀਂ ਉਹਨਾਂ ਸਾਰਿਆਂ ਦੇ ਨਾਲ ਸਾਂਝੇ ਕਰ ਰਹੇ ਹਾਂ। ਇੱਕ ਸ਼ਾਇਰ ਨੇ ਲਿਖਿਆ ਸੀ ਕਿ "साज़ से जो धुन निकली, वो सब ने सुनी है।" ਕੋਈ ਵਾਇਲਨ ਵੱਜਦੀ ਆ, ਕੋਈ ਹਾਰਮੋਨੀਅਮ ਵੱਜਦਾ, ਉਹਦੀ ਆਵਾਜ਼ ਅਸੀਂ ਸੁਣਦੇ ਹਾਂ। ਕਹਿੰਦਾ, "साज़ से जो धुन निकली, वो सब ने सुनी है, उस साज़ पे क्या गुजरी, ये किस किस को पता है।" ਮਾਨਯਵਰ ਸਾਹਿਬ ਕਾਂਸ਼ੀ ਰਾਮ, ਜਿਨ੍ਹਾਂ ਨੇ ਆਪਣਾ ਸਮੁੱਚਾ ਜੀਵਨ ਬਾਬਾ ਸਾਹਿਬ ਅੰਬੇਡਕਰ ਜੀ ਦੇ ਮਿਸ਼ਨ ਮੂਵਮੈਂਟ ਦੇ ਲਈ ਕੁਰਬਾਨ ਕਰ ਦਿੱਤਾ। ਔਰ ਕਾਂਸ਼ੀ ਰਾਮ ਸਾਹਿਬ ਇੱਕ ਗੱਲ ਕਹਿੰਦੇ ਸੀ, ਉਹ ਕਹਿੰਦੇ, ਮੇਰਾ ਸਮਾਜ ਜਿਹੜਾ ਆ, ਇੱਕ ਬਰੂਦ ਦੀ ਤਰ੍ਹਾਂ ਹੈ ਔਰ ਬਰੂਦ ਜੇ ਉਹ ਪਿਆ ਆ ਤੇ ਉਹ ਬਿਲਕੁਲ ਮਿੱਟੀ ਆ, ਲੇਕਿਨ ਬਰੂਦ ਨੂੰ ਕੀ ਕਰਨਾ ਪੈਂਦਾ? ਬਰੂਦ ਨੂੰ ਚੰਗਾਰੀ ਲਾਉਣੀ ਪੈਂਦੀ। ਔਰ ਸਾਹਿਬ ਕਾਂਸ਼ੀ ਰਾਮ ਨੇ ਉਹ ਚੰਗਾਰੀ ਜਿਹੜੀ ਆ ਉਹ ਸਾਨੂੰ ਲਾਈ ਔਰ ਉਸ ਚੰਗਾਰੀ ਦਾ ਨਤੀਜਾ ਇਹ ਨਿਕਲਿਆ ਕਿ ਜਿਹੜੇ ਲੋਕ ਮਹਿਲਾਂ ਦੇ ਵਿੱਚ ਬੈਠ ਕੇ ਇਲੈਕਸ਼ਨ ਜਿੱਤ ਜਾਂਦੇ ਸੀ, ਉਹ ਤੁਹਾਡੀਆਂ ਗਲੀਆਂ ਦੇ ਵਿੱਚ ਘੁੰਮਣ ਲੱਗੇ। ਕਾਂਸ਼ੀ ਰਾਮ ਦੀ ਲੱਗੀ ਚੰਗਾਰੀ ਦਾ ਇਹ ਬੈਨੀਫਿਟ ਹੋਇਆ ਕਿ ਜਿਹੜੇ ਲੋਕ ਹੈਲੀਕਾਪਟਰ ਤੋਂ ਥੱਲੇ ਨਹੀਂ ਸੀ ਉਤਰਦੇ, ਉਹ ਤੁਹਾਡੀਆਂ ਗਲੀਆਂ ਦੇ ਵਿੱਚ ਆਪਣੀਆਂ ਸਕੀਮਾਂ ਦੱਸਣ ਆਉਂਦੇ। ਤੋ ਇਸ ਕਰਕੇ ਸਾਥੀਓ, ਕਾਂਸ਼ੀ ਰਾਮ ਸਾਹਿਬ ਦੇ ਜਾਣ ਤੋਂ ਬਾਅਦ ਜੋ ਮੌਜੂਦਾ ਵਾਪਰ ਰਿਹਾ, ਮੇਜਰ ਸਾਹਿਬ ਨੇ ਸੀਜੇਆਈ ਸਾਹਿਬ ਦੀ ਗੱਲ ਕੀਤੀ, ਬਾਬਾ ਸਾਹਿਬ ਅੰਬੇਡਕਰ ਜੀ ਦੀਆਂ ਰੋਜ਼ ਅਪਮਾਨ ਹੁੰਦਾ, ਮੂਰਤੀਆਂ ਟੁੱਟ ਰਹੀਆਂ ਨੇ ਬਾਬਾ ਸਾਹਿਬ ਅੰਬੇਡਕਰ ਦੀਆਂ ਔਰ ਬਹੁਤ ਸਾਰੇ ਲੋਕ ਬਾਬਾ ਸਾਹਿਬ ਅੰਬੇਡਕਰ ਦੇ ਬਾਰੇ ਦੇ ਵਿੱਚ ਵੀ ਬੁਰਾ ਭਲਾ ਬੋਲ ਰਹੇ ਨੇ। ਔਰ ਅਸੀਂ ਲੋਕ, ਜੇ ਅਸੀਂ ਬੈਠੇ ਹਾਂ ਜਿੰਨੇ ਲੋਕ, ਤਾਂ ਅਸੀਂ ਕੀ ਸੋਚਦੇ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਨੂੰ ਜੇ ਮੈਂ ਪੁੱਛਾਂ ਤਾਂ ਸਾਰੇ ਮੈਨੂੰ ਲੱਗਦਾ ਹੱਥ ਖੜੇ ਕਰਨਗੇ ਕਿ ਮਿਸ਼ਨ ਅਸੀਂ ਕਿਹਾ ਤੁਸੀਂ ਮਿਸ਼ਨਰੀ ਹੋ, ਤਾਂ ਮੈਨੂੰ ਲੱਗਦਾ ਸਾਰਿਆਂ ਦਾ ਹੱਥ ਖੜਾ ਹੋ ਜਾਏਗਾ ਕਿ ਅਸੀਂ ਮਿਸ਼ਨਰੀ ਹਾਂ। ਤੇ ਜੇ ਮੇਰਾ ਦੂਜਾ ਸਵਾਲ ਇਹ ਹੋਏ ਕਿ ਮਿਸ਼ਨ ਹੁੰਦਾ ਕੀ ਆ, ਤਾਂ ਸ਼ਾਇਦ ਬਹੁਤ ਸਾਰੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਮਿਸ਼ਨ ਦੀ ਡੈਫੀਨੇਸ਼ਨ ਸ਼ਾਇਦ ਕੋਈ ਛੋਟੀਆਂ ਛੋਟੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ, ਕਿਸੇ ਬੱਚੇ ਦੀ ਫੀਸ ਦੇ ਦਿੱਤੀ ਤੇ ਇਹੋ ਹੀ ਮਿਸ਼ਨ ਸਮਝ ਲਿਆ।
ਜੇ ਕੋਈ ਬਿਮਾਰ ਆ ਤੇ ਉਹਨੂੰ ਦਵਾਈ ਲਿਆ ਕੇ ਦੇ ਦਿੱਤੀ, ਤਾਂ ਉਹੀ ਮਿਸ਼ਨ ਸਮਝ ਲਿਆ। ਲੇਕਿਨ ਅਸੀਂ ਜਿੰਨੇ ਲੋਕ ਪਿਛਲੇ ਕੁਝ ਸਮੇਂ ਤੋਂ ਚੈਰਿਟੀ ਕਰ ਰਹੇ ਹਾਂ, ਸਾਥੀਓ, ਧਿਆਨ ਨਾਲ ਆਪਣੇ ਅੰਤਰ ਮਨ ਦੇ ਵਿੱਚ ਝਾਤੀ ਮਾਰੋ। ਛੇ ਦਸੰਬਰ ਨੂੰ ਔਰ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਨ ਦੇ ਉੱਪਰ, ਸਤਿਗੁਰੂ ਰਵਿਦਾਸ, ਸਤਿਗੁਰੂ ਕਬੀਰ, ਸਤਿਗੁਰੂ ਨਾਭਾ ਦਾਸ ਜੀ ਦੇ ਜਨਮ ਦਿਨ ਦੇ ਉੱਪਰ ਅਸੀਂ ਲੋਕ ਅਲੱਗ-ਅਲੱਗ ਤਰੀਕੇ ਨਾਲ, ਕੋਈ ਕੇਕ ਕੱਟ ਕੇ ਘਰ ਆ ਜਾਂਦਾ ਹੈ, ਕੋਈ ਫੁੱਲ ਚੜਾ ਕੇ ਘਰ ਆ ਜਾਂਦਾ, ਕੋਈ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਨੂੰ ਚੌਂਕ ਦੇ ਵਿੱਚ ਲਾਉਣ ਨੂੰ ਮਿਸ਼ਨ ਸਮਝਦਾ। ਸਾਥੀਓ, ਇਹ ਮਿਸ਼ਨ ਨਹੀਂ ਹੈ। ਬਾਬਾ ਸਾਹਿਬ ਅੰਬੇਡਕਰ ਨੇ ਜਿਹਨੂੰ ਸੰਕਲਪ ਦਿਵਸ ਦੇ ਰੂਪ ਦੇ ਵਿੱਚ ਅੱਜ ਵੀ ਲੋਕ ਮਨਾਉਂਦੇ ਆ, ਔਰ ਮਾਨਯਵਰ ਸਾਹਿਬ ਜੀ ਦਾ ਮਹਾਪਰਿਨਿਰਵਾਣ ਦਿਵਸ ਵੀ ਅਸੀਂ ਸੰਕਲਪ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ, ਤਾਂ ਬਾਬਾ ਸਾਹਿਬ ਅੰਬੇਡਕਰ ਨੂੰ ਜਦੋਂ ਪਾਰਸੀ ਦੀ ਸਰਾਂ ਦੇ ਵਿੱਚੋਂ ਬਾਹਰ ਕੱਢਿਆ ਔਰ ਬੜੌਦਾ ਰਿਆਸਤ ਦੀ ਜਦ ਬਾਬਾ ਸਾਹਿਬ ਅੰਬੇਡਕਰ ਨੇ ਨੌਕਰੀ ਛੱਡੀ ਸੀ, ਤਾਂ ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਜੇ ਮੈਂ ਸਮਾਜ ਦੀਆਂ ਦੁੱਖ ਤਕਲੀਫਾਂ ਨੂੰ ਨਾ ਖਤਮ ਕਰ ਪਾਇਆ ਤਾਂ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਮਰ ਜਾਵਾਂ। ਸਾਡੀ ਸਾਥੀਓ, ਸਾਡੀ ਪ੍ਰੋਬਲਮ ਕੀ ਆ ਕਿ ਅਸੀਂ ਇਸ ਤਰ੍ਹਾਂ ਦਾ ਕੋਈ ਸੰਕਲਪ ਨਹੀਂ ਕਰਦੇ, ਅਸੀਂ ਇਸ ਤਰ੍ਹਾਂ ਦੀ ਕੋਈ ਕੋਈ ਐਫਰਟ ਨਹੀਂ ਕਰਦੇ ਜਿਹਦੇ ਨਾਲ ਮਹਾਪੁਰਸ਼ਾਂ ਦਾ ਜਿਹੜਾ ਮਿਸ਼ਨ ਆ ਉਹ ਅੱਗੇ ਵਧੇ। ਔਰ ਸਾਹਿਬ ਕਾਂਸ਼ੀ ਰਾਮ ਦੀ ਬਦੌਲਤ ਅਸੀਂ ਬਹੁਤ ਅੱਜ ਸਾਹਿਬ ਨੇ ਇੱਕ ਇਹੋ ਜਿਹਾ ਕਰਿਸ਼ਮਾ ਕੀਤਾ ਕਿ ਅਸੀਂ ਥੋੜੇ ਸਮੇਂ ਦੇ ਵਿੱਚ ਔਰ ਥੋੜੀਆਂ ਸੀਟਾਂ ਦੇ ਨਾਲ ਵੀ ਇਸ ਦੇਸ਼ ਦੇ ਸੱਤਾਧਾਰੀ ਬਣ ਸਕਦੇ ਹਾਂ। ਅਸੀਂ ਜੇ ਕੋਈ ਸਟੇਟ ਨੂੰ ਵੇਖਦੇ ਹਾਂ ਤੇ ਸਾਰੀਆਂ ਜਿੱਤਣ ਦੀ ਗੱਲ ਕਰਦੇ ਹਾਂ, ਜੇ ਸੈਂਟਰ ਨੂੰ ਵੇਖਦੇ ਹਾਂ ਤੇ ਸਾਰੀਆਂ ਜਿੱਤਣ ਦੀ ਗੱਲ ਕਰਦੇ ਹਾਂ। ਸਾਹਿਬ ਕਾਂਸ਼ੀ ਰਾਮ ਇੱਕ ਵਾਹਿਦ ਇਹੋ ਜਿਹੀ ਹਸਤੀ ਆ ਕਿ ਜਿਹਨਾਂ ਨੇ ਤਿੰਨ ਸੀਟਾਂ ਦੇ ਨਾਲ ਬਾਬਾ ਸਾਹਿਬ ਅੰਬੇਡਕਰ ਨੂੰ ਭਾਰਤ ਰਤਨ ਅਵਾਰਡ ਦਵਾ ਦਿੱਤਾ। ਸਾਹਿਬ ਕਾਂਸ਼ੀ ਰਾਮ ਉਹ ਹਸਤੀ ਆ ਜਿਹਨੇ ਤਿੰਨ ਸੀਟਾਂ ਦੇ ਨਾਲ ਪੂਰੇ ਦੇਸ਼ ਦੇ ਵਿੱਚ ਮੰਡਲ ਕਮਿਸ਼ਨ ਰਿਪੋਰਟ ਲਾਗੂ ਕਰਵਾ ਦਿੱਤੀ। ਤਿੰਨ ਸੀਟਾਂ, ਤਿੰਨ ਐਮਪੀ ਸੀ ਆਪਣੇ ਕੋਲ। ਤੋ ਇਸ ਕਰਕੇ ਸਾਥੀਓ, ਸਮਾਂ ਬਹੁਤ ਜ਼ਿਆਦਾ ਹੋ ਗਿਆ ਔਰ ਮੈਂ ਜ਼ਿਆਦਾ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਡੇ ਸਾਥੀ ਜਿੰਨਿਆਂ ਨੂੰ ਅਸੀਂ ਮੈਸੇਜ ਭੇਜੇ ਸੀ, ਉਹ ਸਾਥੀ ਉਸ ਗਿਣਤੀ ਦੇ ਹਿਸਾਬ ਨਾਲ ਸਾਡੇ ਕੋਲ ਨਹੀਂ ਪਹੁੰਚੇ। ਜਿਨ ਜਿਹੜੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਸਾਹਿਬ ਜਿਹੜੇ ਨੇ ਉਹ ਬਟਾਲੇ ਤੋਂ ਚੱਲ ਕੇ ਆ ਗਏ। ਬਹੁਤ ਸਾਰੇ ਸਾਡੇ ਲੋਕਲ ਵੀ ਜਿਹੜੇ ਸਾਥੀ ਨਹੀਂ ਪਹੁੰਚੇ, ਤੋ ਜਿਹੜੇ ਪਹੁੰਚੇ ਨੇ ਉਹਨਾਂ ਦਾ ਬਹੁਤ ਬਹੁਤ ਸਤਿਕਾਰ ਸਤਿਕਾਰ ਹੈ। ਕਾਲੀ ਭਾਜੀ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਹੈ। ਤੋ ਇਸ ਕਰਕੇ ਸਾਥੀਓ, ਸਾਹਿਬ ਕਾਂਸ਼ੀ ਰਾਮ ਜੀ ਦੇ ਮਿਸ਼ਨ ਅੰਦੋਲਨ ਦੇ ਲਈ ਜੇ ਕੰਮ ਕਰਨਾ ਤਾਂ ਇਸੇ ਤਰ੍ਹਾਂ ਦਾ ਸੰਕਲਪ, ਸਾਡਾ ਸੱਚਾ ਸੰਕਲਪ ਇਹੀ ਹੋ ਸਕਦਾ ਕਿ ਅਸੀਂ ਆਪਣੇ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸਮਾਜ ਨੂੰ ਜਗਾਉਣ ਦੇ ਲਈ ਜ਼ਰੂਰ ਜਾਈਏ ਔਰ ਛੋਟੇ ਛੋਟੇ ਕੰਮ ਛੱਡ ਕੇ ਅਸੀਂ ਇੱਕ ਵੱਡੀ ਆਰਗੇਨਾਈਜੇਸ਼ਨ ਜਿਹੜੀ ਉਹਦੇ ਨਾਲ ਕੰਮ ਕਰੀਏ, ਜਿਹਦਾ ਇੱਕੋ ਇੱਕ ਮਕਸਦ ਆ ਵਿਚਾਰਾਂ ਦਾ ਜਿਹੜਾ ਆ ਉਹ ਵਿਚਾਰਾਂ ਨੂੰ ਅੱਗੇ ਵਧਾਉਣਾ। ਤਾਂ ਜਿੰਨੀ ਦੇਰ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਆਪਣੇ ਪੁਰਖਿਆਂ ਦੇ ਵਿਚਾਰ ਜਿਹੜੇ ਉਹ ਅੱਗੇ ਨਹੀਂ ਵਧਾਵਾਂਗੇ, ਤਾਂ ਮੈਨੂੰ ਲੱਗਦਾ ਸਾਡੀ ਵਿਗੜੀ ਬਣਨ ਵਾਲੀ ਨਹੀਂ ਆ। ਅਸੀਂ ਬਹੁਤ ਵੱਡੀ ਗਿਣਤੀ 'ਚ ਆ, ਲੇਕਿਨ ਅਸੀਂ ਵੱਡੀ ਵੱਡੀ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਅਸੀਂ ਮਾਰ ਖਾ ਰਹੇ ਹਾਂ। ਉਹਦਾ ਕਾਰਨ ਕੀ ਆ ਕਿ ਸਾਡੇ ਕੋਲ ਪੋਲੀਟੀਕਲ ਪਾਵਰ ਨਹੀਂ ਆ। ਮੇਜਰ ਸਾਹਿਬ ਗੱਲ ਕਰਕੇ ਗਏ ਕਿ ਸੀਜੇਆਈ ਦੇ ਉੱਪਰ ਜਿਹੜਾ ਉਹਨਾਂ ਨੇ ਜੁੱਤੀ ਜਿਹੜੀ ਆ ਉਹ ਸੁੱਟੀ ਆ। ਮੈਂ ਸਮਝਦਾ ਕਿ ਬਹੁਤ ਸਾਰੇ ਲੋਕ ਕਹਿੰਦੇ ਧਰਨੇ ਲਾਓ, ਸੜਕਾਂ ਦੇ ਉੱਪਰ ਆ ਕੇ ਧਰਨੇ ਲਾਈਏ। ਇਹੋ ਜਿਹੇ ਅਫਸਰ ਨੂੰ ਤੁਸੀਂ ਕੀ ਕਰਨਾ ਹੈ ਜਿਹੜਾ ਖੁਦ ਆਪਣੀ ਰਾਖੀ ਨਹੀਂ ਕਰ ਸਕਦਾ? ਸੀਜੀਆਈ ਕੋਲ ਛੋਟੀ ਪਾਵਰ ਨਹੀਂ ਹੁੰਦੀ, ਉਹ ਚਾਹੁੰਦਾ ਤਾਂ ਉਸ ਬੰਦੇ ਨੂੰ ਉਸੇ ਵੇਲੇ ਜੋ ਮਰਜ਼ੀ ਚਾਹੇ ਇਮੀਡੀਏਟ ਉਸ ਬੰਦੇ ਨੂੰ ਜੇਲ੍ਹ ਦੇ ਵਿੱਚ ਸੁੱਟ ਸਕਦਾ। ਲੇਕਿਨ ਲੋਕ ਕੀ ਕਹਿ ਰਹੇ ਨੇ? ਸੋ ਕਾਲਡ ਆਪਣੇ ਆਪ ਨੂੰ ਅਖੌਤੀ, ਮੈਂ ਸਮਝਦਾ ਇੰਟੈਲੈਕਚੁਅਲ ਕਹਿਣ ਵਾਲੇ ਲੋਕ ਕਹਿੰਦੇ ਸੜਕਾਂ ਤੇ ਧਰਨੇ ਲਾਓ। ਭਈ ਸੀਜੀਆਈ ਤੋਂ ਉੱਪਰ ਕੀ ਬਣ ਜਾਓਗੇ ਤੁਸੀਂ? ਕਿਉਂ ਧਰਨੇ ਲਾਈਏ ਉਹਦੇ ਹੱਕ ਦੇ ਵਿੱਚ ਜਿਹੜਾ ਆਪਣੀ ਰਾਖੀ ਨਹੀਂ ਕਰ ਸਕਦਾ? ਉਸ ਵਿਵਸਥਾ ਦੇ ਵਿਰੁੱਧ ਖੜੇ ਹੋਵੋ ਜਿਹੜੀ ਵਿਵਸਥਾ ਤੁਹਾਨੂੰ ਨੀਚ ਸਮਝਦੀ ਆ। ਉਸ ਵਿਵਸਥਾ ਦੇ ਖਿਲਾਫ ਖੜੇ ਹੋਵੋ ਜਿਹੜੀ ਤੁਹਾਨੂੰ ਨੀਚ ਸਮਝਦੀ ਆ। ਉਹ ਵਿਵਸਥਾ ਅਸੀਂ ਛੱਡਣ ਨੂੰ ਤਿਆਰ ਨਹੀਂ। ਕਿੰਨੇ ਲੋਕ ਨੇ ਜਿਨ੍ਹਾਂ ਨੇ ਜਦੋਂ ਸੀਜੀਆਈ ਦੇ ਉੱਪਰ ਜੁੱਤੀ ਸੁੱਟੀ ਗਈ, ਔਰ ਕਿੰਨੇ ਲੋਕ ਨੇ ਜਿਨ੍ਹਾਂ ਨੇ ਤਹੱਈਆ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ ਤੂੰ ਉੱਨੀ ਸੌ ਛਪੰਜਾ ਚ ਕਿਹਾ ਸੀ, ਸੌਰੀ, ਪੈਂਤੀ ਚ ਕਿਹਾ ਸੀ ਕਿ ਮੈਂ ਜੰਮਿਆ ਜ਼ਰੂਰ ਹਿੰਦੂ ਆ, ਮਰਾਂਗਾ ਨਹੀਂ ਹਿੰਦੂ। ਕਿੰਨਿਆਂ ਨੇ ਪ੍ਰਣ ਕੀਤਾ? ਔਰ ਅਸੀਂ ਧਰਨੇ ਲਾਉਣ ਤੁਰੇ ਆ ਉਹਨਾਂ ਦੇ ਪੱਖ ਦੇ ਵਿੱਚ ਕਿ ਧਰਨੇ ਲਾਈਏ। ਕਿੰਨਿਆਂ ਨੇ ਪ੍ਰਣ ਕੀਤਾ ਕਿ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਵੀ ਕਾਂਗਰਸ ਇੱਕ ਜਲਦਾ ਹੋਇਆ ਮਹਿਲ ਹੈ, ਦੋ ਆਨੇ ਦੇ ਮੈਂਬਰ ਨਾ ਬਣਿਓ? ਕਿੰਨਿਆਂ ਨੇ ਪ੍ਰਣ ਕੀਤਾ? ਧਰਨੇ ਲਾ ਕੇ ਕੀ ਕੱਢ ਲੋਗੇ? ਕਾਂਸ਼ੀ ਰਾਮ ਸਾਹਿਬ ਇਹ ਕਹਿੰਦੇ ਸੀ, ਔਰ ਡਾਕਟਰ ਸਾਹਿਬ ਵੀ ਮੈਨੂੰ ਲੱਗਦਾ ਇਸ ਗੱਲ ਨੂੰ ਤਾਇਦ ਕਰਨਗੇ ਕਿ ਜਿਸ ਮਰੀਜ਼ ਨੂੰ ਡਾਕਟਰ ਸਾਹਿਬ ਦਵਾਈ ਦਾ ਰਿਐਕਸ਼ਨ ਹੋਣ ਲੱਗ ਪਏ, ਉਹਦੀ ਉਮਰ ਲੰਬੀ ਨਹੀਂ ਹੋ ਸਕਦੀ, ਉਹਨੂੰ ਕਦੀ ਵੀ ਰਿਐਕਸ਼ਨ ਹੁੰਦਾ। ਤਾਂ ਸਾਡਾ ਸਮਾਜ ਕੀ ਕਰ ਰਿਹਾ? ਐਕਸ਼ਨ ਨਹੀਂ ਕਰ ਰਿਹਾ, ਰਿਐਕਸ਼ਨ ਕਰ ਰਿਹਾ। ਔਰ ਜਿਸ ਸਮਾਜ ਨੂੰ ਰਿਐਕਸ਼ਨ ਹੋਣ ਲੱਗ ਪਏ, ਉਹਦੇ ਮਰਨ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਅਸੀਂ ਆਪਣੀ ਕੀਤੀ ਜਿਹੜੀ ਆ ਉਹ ਮਰ ਰਹੇ ਆ, ਔਰ ਇਹਦੇ ਲਈ ਦੋਸ਼ੀ ਕੋਈ ਹੋਰ ਨਹੀਂ ਆ, ਅਸੀਂ ਖੁਦ ਦੋਸ਼ੀ ਆ। ਕਿਉਂਕਿ ਇੱਕ ਸ਼ਾਇਰ ਨੇ ਲਿਖਿਆ ਸੀ ਕਿ तूफान समुंदर में होगा तो किश्ती निपट लेगी, तूफान समुंदर में होगा तो किश्ती निपट लेगी, तूफान किश्ती में होगा तो किश्ती क्या करेगी? ਸਾਡੇ ਆਪਣੇ ਚ ਖਾਮੀਆਂ ਨੇ। ਇਸ ਕਰਕੇ ਸਾਥੀਓ, ਮਹਾਂਪੁਰਸ਼ਾਂ ਨੂੰ ਸਿਰਫ ਉਹਨਾਂ ਦੀ ਪੂਜਾ ਨਾ ਕਰਿਆ ਕਰੋ, ਫੁੱਲ ਨਾ ਉਹਨਾਂ ਨੂੰ ਪਾਇਆ ਕਰੋ। ਇਹ ਨਹੀਂ ਤੁਹਾਡੇ ਫੁੱਲਾਂ ਦੇ ਭੁੱਖੇ, ਇਹ ਇਹਨਾਂ ਦੀ ਵਿਚਾਰਾਂ ਨੂੰ ਮੰਨਿਆ ਕਰੋ, ਤਾਂ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚਾਂਗੇ। ਚੰਦ ਲੋਕ ਅਸੀਂ ਜਿਹੜੇ ਤੜਫਦੇ ਫਿਰਦੇ ਆ ਸਾਥੀਓ, ਜਿੰਨੇ ਅਸੀਂ ਬੈਠੇ ਆ, ਜੇ ਗਾਂਹ ਤੋਂ ਇੱਕ ਤਹੱਈਆ ਕਰੀਏ ਕਿ ਦੋ ਦੋ ਨੂੰ ਵੀ ਲੈ ਕੇ ਆਵਾਂਗੇ, ਤਾਂ ਮੈਨੂੰ ਲੱਗਦਾ ਗੱਲ ਬਣ ਸਕਦੀ ਹੈ ਸਾਡੀ। ਕਈ ਵਾਰੀ ਸਾਡੇ ਰੁਝੇਵਿਆਂ ਦੇ ਵਿੱਚੋਂ ਸਮਾਂ ਨਹੀਂ ਮਿਲਦਾ। ਅਸੀਂ ਇਹ ਨਾ ਕਰੀਏ ਕਿ ਅੰਬੇਡਕਰ ਮਿਸ਼ਨ ਦੇ ਵਿੱਚ ਜੇ ਕੇਵਲ ਲਾਡੀ ਆ ਤੇ ਇਹਦੀ ਹੀ ਜ਼ਿੰਮੇਵਾਰੀ ਆ, ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਜਿੰਨਾ ਕੁ ਬੈਨੀਫਿਟ ਮੈਂ ਬਾਬਾ ਸਾਹਿਬ ਅੰਬੇਡਕਰ ਦਾ ਲਿਆ, ਉਹਦੇ ਉਹਦੇ ਨਾਲੋਂ ਵੱਧ ਤੁਸੀਂ ਵੀ ਲਿਆ ਹੋਵੇ।
ਔਰ ਸਭ ਤੋਂ ਵੱਡੀ ਜ਼ਿੰਮੇਵਾਰੀ ਭੈਣਾਂ ਦੀ ਵੀ ਆ, ਇਹਨਾਂ ਨੇ ਵੀ ਬਹੁਤ ਬਾਬਾ ਸਾਹਿਬ ਅੰਬੇਡਕਰ ਦੀਆਂ ਰਹਿਮਤਾਂ ਦਾ ਇੰਜੋਏ ਕੀਤਾ। ਤਾਂ ਇਸ ਕਰਕੇ ਸਾਥੀਓ, ਰਲ ਕੇ ਹੰਭਲਾ ਮਾਰੀਏ। ਜਿਹੜੀਆਂ ਗੱਲਾਂ ਮੇਜਰ ਸਾਹਿਬ ਕਰਕੇ ਗਏ ਨੇ ਇਤਿਹਾਸ ਦੀਆਂ, ਉਹ ਇਤਿਹਾਸ ਦੁਬਾਰਾ ਸਿਰਜਿਆ ਜਾ ਸਕਦਾ ਹੈ। ਕਾਂਸ਼ੀ ਰਾਮ ਸਾਹਿਬ ਕਿਤੇ ਗਏ ਨਹੀਂ ਆ, ਕਾਂਸ਼ੀ ਰਾਮ ਦੇ ਸਾਹਿਬ ਦੇ ਵਿਚਾਰ ਸਾਡੇ ਕੋਲ ਨੇ। ਇੱਕ ਝੁੱਗੀਆਂ 'ਚ ਰਹਿਣ ਵਾਲੀ ਲੜਕੀ ਨੂੰ, ਜਿਹਨੇ ਕਦੀ ਸੁਪਨਾ ਵੀ ਨਹੀਂ ਲਿਆ, ਉਹਨੂੰ ਉਹ ਚਾਰ ਵਾਰ ਦੀ ਮੁੱਖ ਮੰਤਰੀ ਬਣਾ ਕੇ ਚਲਾ ਗਿਆ, ਮਾਨਯਵਰ ਸਾਹਿਬ ਦਾ ਕ੍ਰਿਸ਼ਨ। ਇਸ ਕਰਕੇ ਸਾਥੀਓ, ਇਹਨਾਂ ਚੀਜ਼ਾਂ ਨੂੰ, ਸਾਹਿਬ ਦੀ ਜਿਹੜੀ ਵਿਚਾਰ ਨੇ, ਉਹਨਾਂ ਤੋਂ ਪ੍ਰੇਰਣਾ ਲਈਏ ਔਰ ਸਾਹਿਬ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਦੇ ਉੱਤੇ ਅਸੀਂ ਪਖੰਡ ਨਾ ਕਰੀਏ। ਅਸੀਂ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨੂੰ ਦਿਲ ਤੋਂ ਮੰਨੀਏ, ਆਪਣੇ ਘਰਾਂ ਦੇ ਵਿੱਚ ਇੰਪਲੀਮੈਂਟ ਕਰੀਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਆ ਦੁਸ਼ਹਿਰੇ ਵਾਲੇ, ਦੀਵਾਲੀ ਵਾਲੇ ਦਿਨ ਦੀ ਗੱਲ ਹੈ, ਮੇਜਰ ਸਾਹਿਬ ਮੇਰੇ ਕੋਲ ਘਰੇ ਆਏ ਤੇ ਮੈਨੂੰ ਕਹਿੰਦੇ ਕਿ ਚੱਲੀਏ ਕਿਸੇ ਨੂੰ ਕਹਿਣ। ਤੇ ਮੈਂ ਮੇਜਰ ਸਾਹਿਬ ਨੂੰ ਕਿਹਾ ਕਿ ਸਰ, ਮੈਂ ਬਾਹਰ ਆਇਆ ਕਿਤੇ, ਤੇ ਅੱਜ ਰਹਿਣ ਦਿਓ, ਦੀਵਾਲੀ ਆ, ਫੈਸਟੀਵਲ ਆ, ਬਹੁਤ ਸਾਰੇ ਅੰਬੇਡਕਰੀ ਨੰਗੇ ਹੋ ਜਾਣੇ। ਔਰ ਕਈ ਨੰਗੇ ਹੋ ਗਏ।
ਸਹੀ ਗੱਲ।
ਸਟੇਟਸ ਪਾ ਪਾ ਕੇ ਨੰਗੇ ਹੋ ਗਏ, ਆਪ ਹੀ ਨੰਗੇ ਹੋ ਗਏ।
ਸਹੀ ਗੱਲ।
ਇਸ ਕਰਕੇ ਸਾਥੀਓ, ਗੱਲ ਆ ਕਿ ਬਾਬਾ ਸਾਹਿਬ ਅੰਬੇਡਕਰ ਦਾ ਮਿਸ਼ਨ, ਭਾਜੀ ਸ਼ਸ਼ੀ ਭਾਜੀ ਮੈਨੂੰ ਕਹਿ ਰਹੇ ਸੀ, ਇਹ ਜਜ਼ਬਾਤੀ ਲੋਕਾਂ ਦਾ ਕਾਰਵਾਂ ਆ, ਇਹ ਸੱਚਮੁੱਚ ਜਜ਼ਬਾਤੀ ਲੋਕਾਂ ਦਾ ਕਾਰਵਾਂ ਆ। ਜੇ ਸਾਹਿਬ ਨੇ ਦੇ ਜਜ਼ਬਾਤ ਜਿਹੜੇ ਆ, ਉਹਨਾਂ ਨੂੰ ਜੇ ਦੀਨਾ ਭਾਨਾ ਜੀ ਨੇ ਜਾਂ ਉਸ ਵੇਲੇ ਦੀ ਜੋ ਵਿਵਸਥਾ ਸੀ ਉਹਨੇ ਹਿਲਾਇਆ, ਤਾਂ ਸਾਹਿਬ ਕਾਂਸ਼ੀ ਰਾਮ ਨੇ ਆਪਣੀ ਮਾਂ ਨੂੰ ਚਿੱਠੀ ਲਿਖੀ, ਮਾਂ, ਜਿਸ ਮੱਥੇ ਦੇ ਉੱਪਰ ਤੂੰ ਸਿਹਰਾ ਲਾਉਣਾ ਚਾਹੁੰਦੀ ਆ, ਮੈਂ ਉਸ ਮੱਥੇ ਦੇ ਉੱਤੇ ਕਫਨ ਬੰਨ੍ਹ ਕੇ ਨਿਕਲ ਆਇਆ। ਤਾਂ ਇਸ ਕਰਕੇ ਮੈਂ ਮਤਲਬ ਤੇਰੇ ਕੋਲ ਦੁਬਾਰਾ ਜਿਹੜਾ ਉਹ ਘਰ ਵਾਪਸ ਨਹੀਂ ਆ ਸਕਦਾ। ਔਰ ਕਈ ਸਾਲਾਂ ਤੱਕ ਸਾਹਿਬ ਕਾਂਸ਼ੀ ਰਾਮ ਜੀ ਆਪਣੀ ਮਾਂ ਨੂੰ ਨਹੀਂ ਮਿਲੇ। ਤਾਂ ਸਾਥੀਓ, ਸਾਨੂੰ ਵੀ ਸਾਹਿਬ ਕਾਂਸ਼ੀ ਰਾਮ ਜੀ ਦੇ ਤਿਆਗ ਤੋਂ, ਉਹਨਾਂ ਦੇ ਸਮਰਪਣ ਤੋਂ ਪ੍ਰੇਰਣਾ ਲੈਣ ਦੀ ਲੋੜ ਆ। ਤੇ ਦੂਸਰੀ ਗੱਲ ਆ ਵੀ ਛੋਟੇ ਛੋਟੇ ਲਾਲਚਾਂ 'ਚ ਨਾ ਆਇਆ ਕਰੀਏ ਆਪਾਂ। ਬਹੁਤ ਸਾਰੇ ਲੋਕ ਸਾਨੂੰ ਲਾਲਚ ਦਿੰਦੇ ਨੇ ਤੇ ਉਹ ਲਾਲਚਾਂ ਦੇ ਵਿੱਚ ਨਾ ਆਇਆ ਕਰੀਏ। ਪੰਜ ਸਾਲ ਅਸੀਂ ਆਪਣਾ ਹੀ ਖਾਂਦੇ ਆ, ਆਪਣਾ ਹੀ ਕਮਾਉਂਦੇ ਆ। ਇਸ ਕਰਕੇ ਮੌਕੇ ਤੇ ਵੀ ਦੁਸ਼ਮਣ ਨੂੰ ਜਿਹੜਾ ਉਹ ਤੁਸੀਂ ਪਹਿਚਾਣੋ ਤੇ ਤਾਂ ਗੁਰੂ ਰਵਿਦਾਸ ਜੀ ਦੇ ਸੁਪਨਿਆਂ ਦਾ ਬੇਗਮਪੁਰਾ ਵਸ ਸਕਦਾ, ਅਦਰਵਾਈਜ਼ ਗੁਰੂ ਦਾ ਸੁਪਨਾ ਜਿਹੜਾ ਉਹ ਸੁਪਨਾ ਹੀ ਰਹੇਗਾ। ਤੇ ਇਸ ਕਰਕੇ ਸਾਥੀਓ, ਮਹਾਂਪੁਰਸ਼ਾਂ ਦੇ ਵਿਚਾਰਾਂ ਨੂੰ ਮੰਨਣਾ ਜਿਹੜਾ ਬਹੁਤ ਜ਼ਰੂਰੀ ਆ। ਜਿੰਨੇ ਕੁ ਲੋਕ ਅਸੀਂ ਬੈਠੇ ਆ, ਜੇ ਇਹ ਵੀ ਤਹੱਈਆ ਕਰ ਲਈਏ ਤੇ ਕ੍ਰਾਂਤੀ ਹੋ ਸਕਦੀ ਆ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਮਾਨਵ।